ਅੱਜ ਪੇਸ਼ ਕੀਤਾ ਜਿਹਨੇ ਵਜ਼ੂ ਕੀਤਾ ਸੀ, ਕੀ ਹੈ ਜੀ ਮਾਮਲਾ?
ਮੁਸਲਮਾਨ ਟੂਰਿਸਟ ਸੀ, ਜਿਹਦੇ ਵੱਲੋਂ ਮੰਦਰ ਸਾਹਿਬ ਆ ਕੇ ਜਿਹੜੇ ਸਰੋਵਰ ਵਿੱਚ
ਅਗਰ ਪ੍ਰੀਤ ਮੈਨੂੰ ਬਣਾ ਦੇ।
ਨਹੀਂ ਆ ਰਿਹਾ, ਆਈਡੀ ਆ ਰਹੀ।
ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਦੇ ਖਿਲਾਫ FIR ਦਰਜ ਕੀਤੀ ਗਈ।
ਉਹ ਲਾਈਵ
FIR ਦਰਜ ਕਰਨ ਤੋਂ ਬਾਅਦ ਉਸਨੂੰ ਜਿਹੜਾ ਕੱਲ੍ਹ ਗਾਜ਼ੀਆਬਾਦ ਤੋਂ ਅਰੈਸਟ ਕੀਤਾ ਗਿਆ ਤੇ ਅੱਜ ਉਹਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਸੇ 3 ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ। ਹੁਣ ਇਨਵੈਸਟੀਗੇਸ਼ਨ ਕੀਤੀ ਕਰਕੇ ਜੋ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਅਸੀਂ ਤੁਹਾਨੂੰ ਜਿਹੜਾ ਮੀਡੀਆ
ਸਰ, ਬੜੀ ਬੜੀ ਮਨਸ਼ਾ ਕੀ ਸੀ? ਪੇਸ਼ ਕਰਾਇਆ ਗਿਆ।
ਇਹ ਦੇਖ, ਇਹ ਇਨਵੈਸਟੀਗੇਸ਼ਨ ਪਤਾ ਲੱਗੂ ਇਹਦੀ ਕੀ ਮਨਸ਼ਾ ਸੀ।
ਪਰ ਜੋ SGPC ਨੇ ਤੱਥ ਪੇਸ਼ ਕੀਤੇ, ਉਸ 'ਚ ਉਹਨਾਂ ਕਿਹਾ ਕਿ ਮੱਥਾ ਟੇਕਣ ਨਹੀਂ ਗਿਆ ਬੰਦਾ।
ਹਾਂਜੀ, ਕੋਈ ਨਹੀਂ, ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜੋ ਵੀ ਇਹ ਸਾਹਮਣੇ ਆਊਗਾ।
ਤੇ ਸਰ, ਕਿੰਨੇ ਬੰਦੇ ਇਹਦੇ ਨਾਲ ਹੋਰ ਸੀਗੇ?
ਇਹਦੇ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗੂਗਾ।
ਸਰ, ਧਾਰਾਵਾਂ ਕਿਹੜੀਆਂ ਲਾਈਆਂ ਗਈਆਂ?
ਧਾਰਮਿਕ ਦੀਆਂ ਜਿਹੜੀਆਂ ਧਾਰਾਵਾਂ
ਕਿੱਧਰ ਲਈ ਜਾਂਦਾ ਲੋਕਾਂ ਨੂੰ?
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ?
3 ਦਿਨ ਦਾ ਰਿਮਾਂਡ।
ਹੋਰ ਪੁੱਛਗਿੱਛ ਕੀਤੀ ਜਾਏਗੀ?
ਸ਼ਾਮ ਬਰਾਬਰ ਤੇ।
ਸਰ, ਮਨਸ਼ਾ ਬੇਅਦਬੀ ਕਰਨਾ ਸੀ ਕਿ ਰੀਲ ਬਣਾਉਣਾ ਸੀ?
ਦੇਖੋ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ।
ਨਹੀਂ ਤੇ ਸਰ, ਇੱਥੇ ਹੋਰ ਇਹਨੇ ਗਾਜ਼ੀਆਬਾਦ ਜਿਹੜਾ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੀ ਗਈਆਂ ਸੀ, ਉਹ ਕੀ ਗਾ ਸੀ ਮਾਮਲਾ ਸਾਰਾ?
ਉਹ ਉੱਥੋਂ ਦਾ ਮਾਮਲਾ ਹੀ ਨਿਹੰਗ ਜਥੇਬੰਦੀਆਂ ਨੇ ਘੇਰਿਆ ਸੀ।
ਲੋਗੋ ਦਾ ਫੜਿਆ ਕਿਸੇ ਨੇ। ਚੰਦੂ ਦਾ ਲੋਗੋ ਫੜ ਲਾ।
ਉਹਦਾ ਇੰਨਾ ਪਤਾ ਨਹੀਂ।
ਹੁਣ ਇਹਦੇ ਤੇ ਪਰਚੇ ਕਿੰਨੇ ਨੇ?
ਇਹ ਹਜੇ ਨਹੀਂ, ਇਹ ਵੀ ਹਜੇ ਕੁਝ ਨਹੀਂ ਏਦਾਂ ਦਾ ਪਤਾ, ਹਜੇ ਇਨਵੈਸਟੀਗੇਸ਼ਨ ਤੇ ਸਾਰਾ ਕੁਝ।
ਤੁਸੀਂ ਕਿਹੜੀ ਧਾਰਾ 'ਚ ਪਰਚਾ ਦਿੱਤਾ ਜੀ ਇਹਦੇ?
ਅਸੀਂ ਧਾਰਮਿਕ ਜਿਹੜੀਆਂ ਭਾਵਨਾਵਾਂ ਵਿੱਚ ਜਿਹੜਾ ਪੁਲਿਸ ਨੇ ਜਿਹੜਾ
ਕਿਹਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਕਿਹਦੇ ਵੱਲੋਂ?
SGPC।
SGPC ਵੱਲੋਂ ਜੀ।
ਤੇ ਸਰ, ਹੋਰ ਇਹਨਾਂ ਦੇ ਲੋਕਾਂ 'ਚ ਸ਼ਾਮਲ ਹੋਣ ਦਾ ਜਾਂ ਕੁਰਲੀ ਕਰਨ ਦਾ ਕੀ ਮਕਸਦ ਹੈ?
ਇਹਦੇ ਹੁਣ ਜੀ ਉਹਦੇ ਪੁੱਛ ਤੋਂ ਬਾਅਦ ਹੀ ਪਤਾ ਲੱਗੇਗਾ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
3 ਦਿਨ ਦਾ।
ਠੀਕ ਹੈ ਸਰ, thank you. ਜਾਓ, ਜਾਓ, ਜਾਓ ਸਰ, ਆਪਾਂ ਰੁਕ ਜਾਓ, ਰੁਕ ਜਾਓ।
ਕਿ ਉਸ ਨੂੰ ਐਡੇ ਗੁਪਚੁਪ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਗਿਆ ਜੀ।
ਨਹੀਂ ਜੀ, ਉਹ ਧਾਰਮਿਕ ਭਾਵਨਾਵਾਂ ਦੇ ਨਾਲ ਜਿਹੜੀ ਹੈਗਾ, ਜਿਸ ਕਰਕੇ ਜਿਹੜਾ ਜੀ ਸਾਨੂੰ ਥੋੜਾ ਵਾਸਤੇ ਸੇਫਟੀ ਰੱਖਣੀ ਜ਼ਰੂਰੀ ਹੈ। ਹਾਂਜੀ।
ਕਾਫੀ ਸਵਾਲ ਜੁੜੇ ਇਸ ਘਟਨਾ ਦੇ ਨਾਲ, ਆਖਿਰਕਾਰ ਜਾਣਬੁੱਝ ਕੇ
ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਪਤਾ ਲੱਗੂ, ਜਾਣਬੁੱਝ ਕੇ ਕੀਤਾ ਗਿਆ ਜਾਂ ਉਹਦੇ ਕੋਲ ਸੈਵਨ ਹੋਇਆ ਜੀ।
ਸਰ, ਕਿੱਥੋਂ ਗ੍ਰਿਫਤਾਰੀ ਕਿੱਥੋਂ ਹੋਈ?
ਗਾਜ਼ੀਆਬਾਦ ਤੋਂ ਜੀ।